ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਦੀਪ ਸਿੱਧੂ ਦੇ ਪੋਸਟਮਾਰਟਮ ਹੋ ਗਿਆ ਬਾਈ ਦੀਪ ਸਿੱਧੂ ਦਾ, ਤੇ ਉਹਨਾਂ ਨੂੰ ਲੈ ਕੇ ਪੰਜਾਬ ਆ ਰਹੇ ਹਾਂ ਅਸੀਂ। ਦਿੱਲੀ ਤੋਂ ਹੁਣੇ ਤੁਰੇ ਆ ਤੇ ਨਾਲ ਨਾਲ ਆ ਉਹ ਐਂਬੂਲੈਂਸ ਦੇ ਵਿੱਚ ਬਾਈ ਦੀਪ ਸਿੱਧੂ ਆ, ਪੋਸਟਮਾਰਟਮ ਹੋਇਆ ਵਿਆ ਤੇ ਹੁਣ ਦਿੱਲੀ ਤੋਂ ਤੁਰ ਪਏ ਆ ਅਸੀਂ ਐਸ ਗੱਡੀ ਦੇ ਵਿੱਚ। ਐਸ ਐਂਬੂਲੈਂਸ ਦੇ ਵਿੱਚ ਬਾਈ ਦੀਪ ਸਿੱਧੂ ਦੀ ਮ੍ਰਿਤਕ ਦੇਹ ਆ। ਪੋਸਟਮਾਰਟਮ ਕਰਕੇ ਅਸੀਂ ਉੱਥੋਂ ਨਿਕਲ ਗਏ ਆ ਤੇ ਸੰਸਕਾਰ ਦਾ ਉੱਥੇ ਜਾ ਕੇ ਕਲੀਅਰ ਕਰਦੇ ਆ ਬਾਈ ਜੀ। ਯੋਧਾ ਇਹਦੇ ਚ ਆ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।